ਅਸੀਂ ਮੁਕਤਸਰ ਦੀਆਂ ਸ਼ਾਇਦ ਪੰਜ ਜਿਹੜੀਆਂ ਡੈਥ ਹੋਈਆਂ, ਉਹ ਮੁਕਤਸਰ ਹਲਕੇ ਦੀਆਂ ਹੀ ਹੈ। ਤਿੰਨ ਤਾਂ ਖਾਸ ਕਰ ਜਿਹੜੇ ਆਪਣੇ ਇੱਥੇ ਪਰਿਵਾਰ ਹੋਏ ਆ। ਅੱਜ ਤੀਸਰਾ ਦਿਨ ਹੈ, ਤੀਸਰਾ ਦਿਨ ਹੋ ਚੁੱਕਿਆ, ਪਰ ਕਿਸੇ ਵੀ ਪ੍ਰਕਾਰ ਦਾ ਕੋਈ ਅਨਾਉਂਸਮੈਂਟ ਤੁਸੀਂ ਦੱਸ ਦਿਓ, ਤੁਹਾਨੂੰ ਜ਼ਿਆਦਾ ਪਤਾ ਹੁੰਦਾ ਹੈ ਕਿ ਤੁਹਾਨੂੰ ਕਿਸੇ ਕੈਬਨਿਟ ਮਿਨਿਸਟਰ ਜਾਂ ਕਿ ਮੁੱਖ ਮੰਤਰੀ ਜਾਂ ਕਿਸੇ ਵੀ ਐਮਐਲਏ ਤਰਫੋਂ ਕੋਈ ਬਿਆਨ ਆਇਆ ਕਿ ਅਸੀਂ ਇਹ ਸਹਿਯੋਗ ਕਰਾਂਗੇ ਪਰਿਵਾਰਾਂ ਨੂੰ?
ਪਰ ਕੈਬਨਿਟ ਮੰਤਰੀ ਤੁਹਾਡੇ ਹਲਕੇ ਦੀ ਹੈ।
ਪਰ ਉਹੀ ਤਾਂ ਕਹਿ ਰਹੇ ਹਾਂ ਕਿ ਉਹਨਾਂ ਦਾ ਕੰਮ ਸਿਰਫ ਵੋਟ ਲੈਣਾ ਹੀ ਸੀਗਾ ਇੱਥੋਂ। ਸਰ, ਨਿਊ ਦੀਪ ਅਸੀਂ ਤੁਹਾਡੇ ਮੂੰਹੋਂ ਹੀ ਸੁਣਿਆ ਪਹਿਲੀ ਵਾਰੀ ਗੱਲ। ਸਾਰਿਆਂ ਨੇ ਨਿੱਜੀ ਬੱਸ ਕੰਪਨੀ, ਪਹਿਲੀ ਗੱਲ ਤਾਂ ਇਹ ਹੈ ਕਿ ਨਿੱਜੀ ਬੱਸ ਕੰਪਨੀ ਕਿਹਾ ਹਾਂ, ਨਿਊ ਦੀਪ ਬੱਸ ਕਿਸੇ ਨੇ ਨਾਂ ਨਹੀਂ ਲਿੱਤਾ ਕਿ ਲੋਕਾਂ ਨੂੰ ਨਹੀਂ ਦਿਖਦਾ ਕਿ ਉਹ ਬੱਸ ਜਿਹੜੀ ਡਿੱਗੀ ਸੀ ਉਹ ਨਿਊ ਦੀਪ ਦੀ ਸੀ।
ਉਹ ਤਾਂ ਸਾਰਿਆਂ ਨੂੰ ਦਿਖ ਰਹੀ ਹੈ ਜੀ। ਕੱਲ ਨੂੰ ਕਿੰਨੇ ਕੁ ਵਜੇ dharna ਜੀ?
ਕੱਲ ਨੂੰ 6 ਵਜੇ ਦਾ ਟਾਈਮ ਲਿਖਿਆ ਗਿਆ ਜੀ।
ਸਵੇਰ ਦਾ?
ਸਵੇਰ ਦਾ ਜੀ।
ਕਿੰਨੇ ਕੁ ਬੰਦਿਆਂ ਦਾ ਇਕੱਠ ਇੱਥੇ ਹੈਗਾ ਜੀ?
ਤਕਰੀਬਨ 300 ਤੋਂ ਪਲੱਸ ਬੰਦੇ ਹੋ ਜਾਣਗੇ। ਅੱਜ ਤੱਕ ਹੁਣ ਪਰਸੋਂ ਚੌਥੇ ਦੀ ਗੱਲ ਹੈਗੀ ਏ ਤੇ ਅੱਜ ਤੱਕ ਕੋਈ ਪ੍ਰਸ਼ਾਸਨ ਵੱਲੋਂ ਜਾਂ ਕੋਈ ਪੰਜਾਬ ਸਰਕਾਰ ਵੱਲੋਂ ਕੋਈ ਵੀ ਐਸੀ ਸਟੇਟਮੈਂਟ ਨਹੀਂ ਆਈ ਜਾਂ ਪਰਿਵਾਰਾਂ ਨਾਲ ਕੋਈ ਦੁੱਖ ਸਾਂਝਾ ਨਹੀਂ ਕਰਨਾ।
DELHI CRIME NEWS ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਧੰਨਵਾਦ ਤੇ ਮੈਂ ਹਾਂ ਸਤਪਾਲ ਸਿੰਘ ਸਿੱਧੂ। ਅੱਜ ਅਸੀਂ ਪਿੰਡ ਚਿਬੜਾਂ ਵਾਲੇ ਦੇ ਪਹੁੰਚੇ ਹਾਂ। ਦੱਸ ਦਈਏ ਕਿ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਚਿਬੜਾਂ ਵਾਲਾ ਏ। ਤਾਂ ਕੁਝ ਦਿਨ ਪਹਿਲਾਂ ਜਿਹੜਾ ਫਰੀਦਕੋਟ ਦੇ ਵਿੱਚ ਬੜਾ ਵੱਡਾ ਹਾਦਸਾ ਹੋਇਆ ਸੀ, ਉੱਥੇ ਜਿਹੜੇ ਪਰਿਵਾਰਾਂ ਦੇ ਜਿਹੜੇ ਜੀ ਆ, ਉਹ ਉੱਥੇ ਜਿਹੜੇ ਉਹਨਾਂ ਦੀਆਂ ਜਾਨਾਂ ਗਈਆਂ ਸੀ, ਬਹੁਤ ਹੀ ਵੱਡਾ ਜਿਹੜਾ ਹਾਦਸਾ ਹੋਇਆ ਸੀ। ਤਾਂ ਉਹ ਪਰਿਵਾਰ ਜਿਹੜੇ ਅੱਜ ਪਿੰਡ ਚਿਬੜਾਂ ਵਾਲੇ ਦੇ ਵਿੱਚ ਇਕੱਠੇ ਹੋਏ ਆ, ਤਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਆ ਕਿ ਇਹ ਹੁਣ ਇੱਥੇ ਜਿਹੜੇ ਇਕੱਠੇ ਹੋਏ ਆ, ਤਾਂ ਕੀ ਇਹਨਾਂ ਦਾ ਜਿਹੜਾ ਅਗਲਾ ਜਿਹੜਾ ਰਣਨੀਤੀ ਆ, ਉਹਨਾਂ ਦੇ ਮਕਸਦ ਦੇ ਵਿੱਚ ਗੱਲ ਕਰਦੇ ਆ। ਪ੍ਰਧਾਨ ਜੀ, ਕੀ ਨਾਮ ਆ ਜੀ?
ਗੁਰਮੁਖ ਸਿੰਘ ਜੀ।
ਅੱਜ ਪਿੰਡ ਚਿਬੜਾਂ ਵਾਲੇ ਦੇ ਵਿੱਚ ਪਹੁੰਚੇ ਆ, ਤਾਂ ਕੀ ਅੱਜ ਜਿਹੜੀ ਤੁਹਾਡੀ ਰਣਨੀਤੀ ਰਹੀ ਹੈ ਜੀ?
ਦੇਖੋ, ਜਿਹੜਾ ਪਰਿਵਾਰਾਂ ਦੇ ਇੱਕ ਵੱਡਾ, ਬਹੁਤ ਜ਼ਿਆਦਾ ਵੱਡਾ ਕਹਿਰ ਟੁੱਟਿਆ ਹੈਗਾ ਹੈ, ਜਿਹੜੇ ਪੰਜ ਜੀ ਤੁਰ ਗਏ ਹਨ ਜਿਨ੍ਹਾਂ ਦੇ, ਤੇ ਅੱਜ ਤੱਕ ਹੁਣ ਪਰਸੋਂ ਚੌਥੇ ਦੀ ਗੱਲ ਹੈਗੀ ਏ ਤੇ ਅੱਜ ਤੱਕ ਕੋਈ ਪ੍ਰਸ਼ਾਸਨ ਵੱਲੋਂ ਜਾਂ ਕੋਈ ਪੰਜਾਬ ਸਰਕਾਰ ਵੱਲੋਂ ਕੋਈ ਵੀ ਐਸੀ ਸਟੇਟਮੈਂਟ ਨਹੀਂ ਆਈ ਜਾਂ ਪਰਿਵਾਰਾਂ ਨਾਲ ਕੋਈ ਦੁੱਖ ਸਾਂਝਾ ਨਹੀਂ ਕਰਨਾ। ਸਾਡੀ ਇਹ ਹੈਗੀ ਹੈ ਕਿ ਇੱਥੋਂ ਹਲਕੇ ਦੀ ਕੈਬਨਿਟ ਮੰਤਰੀ ਹੈਗੇ ਨੇ ਬਲਜੀਤ ਕੌਰ ਜੀ, ਉਹਨਾਂ ਵੱਲੋਂ ਵੀ ਕੋਈ ਦੁੱਖ ਸਾਂਝਾ ਨਹੀਂ ਕਰਨਾ ਆਇਆ ਕੋਈ ਵੀ ਕਿਸੇ ਰਕਮ ਦਾ, ਕਿ ਇੱਕ ਇਹਨਾਂ ਦੇ ਐਮਐਲਏ ਦੀਆਂ ਬੱਸਾਂ ਸੀ ਉਹ ਤਾਂ ਕਰਕੇ, ਜਾਂ ਕੋਈ ਇਹਨਾਂ ਦਾ ਐਮਐਲਏ ਸੀ, ਇਹਨਾਂ ਦੀ ਸਾਂਝਗਿਰੀ ਹੈ, ਕੋਈ ਇਹਨਾਂ ਦੀ ਸਾਰੀ ਬੱਸਾਂ ਦੇ ਵਿੱਚ ਜਾਂ ਕੁਝ ਵੀ। ਅਸੀਂ ਕੱਲ ਦੀ ਕਾਲ ਦੇ ਰਹੇ ਹੈਗੇ ਆ, ਕੱਲ ਨੂੰ ਜਿਹੜਾ ਕਿ ਅਸੀਂ ਇਸੇ ਪਰਿਵਾਰਾਂ ਦੇ ਨਾਲ ਨਾ ਦੁੱਖ ਸਾਂਝਾ ਕਰਨ ਔਰ ਨਾ ਹੀ ਕੋਈ ਇੱਥੋਂ ਤੱਕ ਅਪਰੋਚ ਕੀਤੀ ਹੈਗੀ ਏ ਕਿ ਕੋਈ ਐਸੀ ਕੋਈ ਸਟੇਟਮੈਂਟ ਨਹੀਂ ਆਈ ਕਿ ਮੁੱਖ ਮੰਤਰੀ ਦੀ ਜਾਂ ਕਿਸੇ ਰਕਮ ਦੀ ਵੀ। ਉਸੇ ਚੀਜ਼ ਨੂੰ ਲੈ ਕੇ ਅੱਜ ਪਰਿਵਾਰਾਂ, ਤਿੰਨ ਪਰਿਵਾਰ ਅੱਜ ਇਕੱਠੇ ਹੋਏ ਨੇ ਤੇ ਇਹਨਾਂ ਪਰਿਵਾਰਾਂ ਨਾਲ ਸਾਰੀ ਗੱਲਬਾਤ ਕਰਕੇ ਤੇ ਕੱਲ ਦੀ ਕਾਲ ਅਸੀਂ ਦੇ ਰਹੇ ਹੈਗੇ ਆ। ਹਰੇਕ ਪਿੰਡ ਦੇ ਵਿੱਚੋਂ ਜਿਵੇਂ ਕੋਈ ਜਥੇਬੰਦੀਆਂ ਬਣੀਆਂ ਹਨ ਜਾਂ ਕਿਸੇ ਰਕਮ ਦਾ ਵੀ ਭੈਣ ਭਰਾ ਸਾਰੇ ਆਪਣੇ ਇਕੱਠੇ ਹੋਣ। ਇੱਥੇ ਚਿਬੜਾਂ ਵਾਲੀ ਦਾ ਅਸੀਂ ਪ੍ਰੋਗਰਾਮ ਲਿਖਿਆ ਹੈਗਾ, ਜਿਹੜਾ ਪਲੇਟਫਾਰਮ ਅਸੀਂ ਚੁਣਿਆ ਹੈਗਾ, ਚਿਬੜਾਂ ਵਾਲੀ ਬੱਸ ਸਟੈਂਡ ਦੇ ਸਾਹਮਣੇ ਬੈਠਾਂਗੇ ਤੇ ਕਿਸੇ ਵੀ ਨੂੰ ਵੀ ਕੋਈ ਐਸੀ ਕੋਈ ਹੈ ਨਹੀਂ ਗੀ ਕਿ ਹਾਂ ਵੀ ਕਿਸੇ ਨੂੰ ਲੰਘਣ ਦਿੱਤਾ ਜਾਵੇਗਾ। ਅਸੀਂ ਕੱਲ ਦੀ ਕਾਲ ਇਸ ਕਰਕੇ ਦੇ ਰਹੇ ਹੈਗੇ ਆ ਜੀ।
ਕਿੰਨੇ ਕੁ ਬੰਦਿਆਂ ਦਾ ਇਕੱਠ ਇੱਥੇ ਹੈਗਾ ਜੀ?
ਤਕਰੀਬਨ 300 ਤੋਂ ਪਲੱਸ ਬੰਦੇ ਹੋ ਜਾਣਗੇ। ਹਾਂ ਜੀ।
ਸੋ ਫਰੀਦਕੋਟ ਦੇ ਵਿੱਚ ਜਿਹੜਾ ਭਾਣਾ ਵਰਤਿਆ ਸੀ ਤਾਂ ਨਿਊ ਦੀਪ ਬੱਸ ਜਿਹੜੀ ਉੱਥੇ ਜਿਹੜੀ ਹਾਦਸਾਗ੍ਰਸਤ ਹੋਈ ਸੀ ਤਾਂ ਵਿੱਚ ਪਰਿਵਾਰਾਂ ਦੀਆਂ ਜਾਨਾਂ ਗਈਆਂ ਸੀ। ਤਾਂ ਹੋਰ ਪਰਿਵਾਰ ਸਾਡੇ ਨਾਲ ਮੌਜੂਦ ਆ। ਕੀ ਨਾਮ ਆ ਜੀ?
ਜਗਸੀਰ ਸਿੰਘ ਹੈ ਬਾਈ ਜੀ।
ਆਪਣਾ ਕਿਹੜਾ ਮੈਂਬਰ ਸੀਗਾ ਜੀ ਉੱਥੇ?
ਆਪਣਾ ਸਾਡੇ ਮਾਸੜ ਜੀ ਸੀਗੇ ਜੀ।
ਕਿਹੜੇ ਪਿੰਡ ਤੋਂ?
ਮੁਕਤਸਰ ਸਾਹਿਬ ਤੋਂ।
ਤੇ ਇਹ ਕੱਲ ਜਿਹੜਾ dharna ਲਿਖਿਆ ਗਿਆ ਹੈ ਤੇ ਉਹਦੇ ਵਿੱਚ ਕਿੰਨੇ ਕੁ ਤੁਸੀਂ ਇਕੱਠ ਕਰ ਰਹੇ ਤੇ ਕਿੰਨੇ ਕੁ ਜਣੇ ਆ ਰਹੇ ਆ ਜੀ?
ਅਸੀਂ ਸਾਰੇ ਤਿੰਨੇ ਪਰਿਵਾਰ ਅਸੀਂ ਇਕੱਤਰ ਹੋਏ ਆ ਇੱਥੇ ਪਿੰਡ ਚਿੱਬੜਾਂ ਵਾਲੀ ਵਿੱਚ। ਅਸੀਂ ਸਾਰੇ ਜਣਿਆਂ ਨੇ ਬੈਠ ਕੇ ਵਿਚਾਰ ਬਣਾਈ ਹੈ ਕਿ ਵੀ ਇਸ ਜਾਂ ਮਤਲਬ ਕਿ ਜਿਹੜਾ ਇਹ ਰੂਟ ਆ ਇਹ ਲਿਖਿਆ ਜਾਵੇ, ਇਹ ਬੰਦ ਕੀਤਾ ਜਾਵੇ। ਇਹਨਾਂ ਦੀਆਂ ਇੱਥੋਂ ਗੱਡੀਆਂ ਚੱਲਦੀਆਂ, ਇਹ ਸਰਕਾਰੀ ਗੱਡੀਆਂ ਦੇ ਨੁਮਾਇੰਦਿਆਂ ਦੇ ਕਾਰਨ ਹੀ ਇਹ ਜਿਹੜੇ ਵੱਡੇ ਵੱਡੇ ਹਾਦਸੇ ਹੋ ਰਹੇ ਆ, ਇਹਨਾਂ ਨੂੰ ਰੋਕਣ ਵਾਸਤੇ ਅਸੀਂ ਇਹ ਥੋੜੀ ਜੀ ਸਾਡੀ ਇੱਕ ਫਰਿਆਦ ਵੀ ਆ ਸਰਕਾਰ ਅੱਗੇ ਕਿ ਅਸੀਂ ਇਹਨਾਂ ਨੂੰ ਬਹੁਤ ਜਲਦ ਕਾਬੂ ਦੇ ਵਿੱਚ ਵੀ ਕਰਾਂਗੇ।
ਕਿਹੜੀਆਂ ਮੰਗਾਂ ਨੂੰ ਲੈ ਕੇ dharna ਜੀ ਆਪਣਾ?
ਅਸੀਂ ਸਾਡੀਆਂ ਮੰਗਾਂ ਦੇਖੋ ਜੀ, ਤੁਹਾਨੂੰ ਵੀ ਬਹੁਤ ਜ਼ਿਆਦਾ ਪਤਾ ਸਾਡੇ ਨਾਲੋਂ ਬਾਈ ਜੀ। ਅਸੀਂ ਕੁਛ ਬਹੁਤ ਜ਼ਿਆਦਾ ਦੁੱਖ ਦੇ ਵਿੱਚ ਆ, ਸਾਡੇ ਤੋਂ ਜ਼ਿਆਦਾ ਗੱਲਬਾਤ ਨਹੀਂ ਹੋ ਰਹੀ। ਤੇ ਸਾਡੀਆਂ ਮੰਗਾਂ ਤਾਂ ਇਹੀ ਆ, ਪਰਿਵਾਰ ਨੂੰ ਮਤਲਬ ਕਿ ਜਿਹੜੀ ਬਣਦੀ ਰਾਸ਼ੀ ਆ ਉਹ ਦਿੱਤੀ ਜਾਵੇ, ਸਰਕਾਰ ਨੂੰ ਸਰਕਾਰ ਵੱਲੋਂ ਕੋਈ ਨੌਕਰੀ ਦਿੱਤੀ ਜਾਵੇ, ਬੱਚਿਆਂ ਨੂੰ ਨੌਕਰੀ ਦਿੱਤੀ ਜਾਵੇ ਤੇ ਸਰਕਾਰ ਵੱਲੋਂ ਕੋਈ ਮਤਲਬ ਕਿ ਬਣਦੀ ਸਹਾਇਤਾ ਕੀਤੀ ਜਾਵੇ।
ਕੱਲ ਨੂੰ ਕਿੰਨੇ ਕੁ ਵਜੇ dharna ਜੀ?
ਕੱਲ ਨੂੰ 6 ਵਜੇ ਦਾ ਟਾਈਮ ਲਿਖਿਆ ਗਿਆ ਜੀ।
ਸਵੇਰ ਦਾ?
ਸਵੇਰ ਦਾ ਜੀ।
ਧੰਨਵਾਦ। ਸੋ ਕੱਲ ਨੂੰ ਸਵੇਰੇ ਜਿਹੜਾ dharna ਜਿਹੜਾ ਇਹਨਾਂ ਦੇ ਵੱਲੋਂ ਲਾਇਆ ਜਾਊਗਾ। ਤਾਂ ਪਰਿਵਾਰ ਹੋਰ ਵੀ ਸਾਡੇ ਨਾਲ ਮੌਜੂਦ ਆ। ਕੀ ਨਾਮ ਆ ਜੀ?
ਮੇਰਾ ਨਾਮ ਗੁਰਜੰਟ ਸਿੰਘ ਹੈ।
ਆਪਣਾ ਕਿਹੜਾ ਕੀ ਨਾਂ ਸੀ ਜਿਹੜਾ ਮੈਂਬਰ ਦਾ ਜਿਨ੍ਹਾਂ ਦੀ ਡੈਥ ਹੋਈ ਆ?
ਬਲਰਾਜ ਸਿੰਘ ਸੀਗੇ, ਮੇਰੇ ਫਾਦਰ ਇਨ ਲਾ ਸੀ।
ਤੇ ਸਰ ਦੇਖੋ, ਜਿਸ ਤਰੀਕੇ ਦੀ ਘਟਨਾ ਹੋਈ ਹੈ ਉਹਦੇ ਵਿੱਚ ਨਾ ਤਾਂ ਪ੍ਰਸ਼ਾਸਨ ਨੇ ਸਾਡੀ ਕੋਈ ਮਦਦ ਕੀਤੀ, ਰਾਤ ਨੂੰ ਸਾਨੂੰ ਪੂਰੀ ਤਰ੍ਹਾਂ ਤੰਗ ਕੀਤਾ ਗਿਆ ਉੱਥੇ। ਉਹਦੇ ਬਾਅਦ ਸਰਕਾਰ ਦੀ ਤਰਫੋਂ ਕੋਈ ਸਹਿਯੋਗ ਨਹੀਂ ਕੀਤਾ ਗਿਆ, ਕਿਸੇ ਤਰੀਕੇ ਦਾ ਬਿਆਨ ਨਹੀਂ ਆਇਆ, ਨਾ ਤਾਂ ਤੁਹਾਡੇ ਮਾਨਨੀय ਮੁੱਖ ਮੰਤਰੀ ਦਾ, ਨਾ ਹੀ ਸਾਡੇ ਇੱਥੇ ਜਿਹੜੇ ਕੈਬਨਿਟ ਮੰਤਰੀ ਉਹਨਾਂ ਦੀ ਤਰਫੋਂ।
ਜੀ ਜੀ।
ਤੇ ਹੁਣ ਅਸੀਂ ਅੱਜ ਤਿੰਨੇ ਪਰਿਵਾਰਾਂ ਨੇ ਇਕੱਠੇ ਹੋ ਕੇ,
ਪਰ ਕੈਬਨਿਟ ਮੰਤਰੀ ਤੁਹਾਡੇ ਹਲਕੇ ਦੇ ਹੀ ਆ।
ਪਰ ਉਹੀ ਤਾਂ ਕਹਿ ਰਹੇ ਹਾਂ ਕਿ ਉਹਨਾਂ ਦਾ ਕੰਮ ਸਿਰਫ ਵੋਟ ਲੈਣਾ ਹੀ ਸੀਗਾ ਇੱਥੋਂ, ਕਿ ਉਹਨਾਂ ਦਾ ਆਉਣ ਦਾ ਇੱਥੋਂ ਦਾ ਫਰਜ਼ ਨਹੀਂ ਬਣਦਾ ਸੀ। ਮੁਕਤਸਰ ਦੀਆਂ ਸ਼ਾਇਦ 5 ਜਿਹੜੀਆਂ ਡੈਥ ਹੋਈਆਂ ਉਹ ਮੁਕਤਸਰ ਹਲਕੇ ਦੀਆਂ ਹੀ ਹੈ, ਤਿੰਨ ਤਾਂ ਖਾਸ ਕਰ ਜਿਹੜੇ ਆਪਣੇ ਇੱਥੇ ਪਰਿਵਾਰ ਹੋਏ ਆ ਜਿਹੜੀ, ਤੇ ਕੀ ਇੱਕ ਫਰਜ਼ ਨਹੀਂ ਬਣਦਾ ਗਾ ਜੀ ਉਹਨਾਂ ਦਾ?
ਇਹ ਸਪੀਕਰ ਦੇ ਹਲਕੇ ਦੇ ਵਿੱਚ ਹੋਇਆ ਹੈ, ਤਾਂ ਕੀ ਇਹ ਸਪੀਕਰ ਸਾਹਿਬ ਇੱਥੇ ਪਹੁੰਚੇ ਆ?
ਸਰ ਇੱਥੇ ਮੈਂ ਤੁਹਾਨੂੰ ਕਹਿ ਰਿਹਾ ਕਿ ਇੱਥੇ ਕੋਈ ਨਹੀਂ ਪਹੁੰਚਿਆ।
ਕੋਈ ਨਹੀਂ ਪਹੁੰਚਿਆ?
ਨਹੀਂ ਜੀ, ਕਿਸੇ ਵੀ ਪ੍ਰਕਾਰ ਦਾ ਜਿਹੜਾ ਸਰਕਾਰ ਤੋਂ ਕੋਈ ਇੱਥੇ ਸਹਿਯੋਗ ਨਹੀਂ ਹੋਇਆ ਹਜੇ ਤੱਕ।
ਜਿਵੇਂ ਨਿਊ ਦੀ ਬੱਸ ਦੀ ਗੱਲ ਕਰੀਏ ਤਾਂ ਉਹ ਇੱਕ ਟਰਾਂਸਪੋਰਟ ਕੰਪਨੀ ਦੀ ਜਿਹੜੀ ਬੱਸ ਆ, ਕੀ ਉਹਨਾਂ ਦੇ ਵੱਲੋਂ ਵੀ ਨਹੀਂ ਪਰਿਵਾਰਾਂ ਨਾਲ ਕੀਤਾ ਗਿਆ ਜੀ?
ਸਰ ਨਿਊ ਦੀਪ ਅਸੀਂ ਤੁਹਾਡੇ ਮੂੰਹੋਂ ਹੀ ਸੁਣਿਆ ਪਹਿਲੀ ਵਾਰੀ ਗੱਲ, ਸਾਰਿਆਂ ਨੇ ਨਿੱਜੀ ਬੱਸ ਕੰਪਨੀ, ਪਹਿਲੀ ਗੱਲ ਤਾਂ ਇਹ ਹੈ ਕਿ ਨਿੱਜੀ ਬੱਸ ਕੰਪਨੀ ਕਿਹਾ ਜਾ ਰਿਹਾ।
ਉਹ ਤਾਂ ਸਾਰਿਆਂ ਨੂੰ ਦਿਖ ਰਹੀ ਆ ਜੀ।
ਹਾਂ, ਨਿਊ ਦੀਪ ਬੱਸ ਕਿਸੇ ਨੇ ਨਾਂ ਨਹੀਂ ਲਿੱਤਾ, ਕਿ ਲੋਕਾਂ ਨੂੰ ਨਹੀਂ ਦੇਖਦਾ ਕਿ ਉਹ ਬੱਸ ਜਿਹੜੀ ਡਿੱਗੀ ਸੀ ਉਹ ਨਿਊ ਦੀਪ ਦੀ ਸੀਗੀ।
ਜੀ। ਤਾਂ ਕਿਹੜੀਆਂ ਮੰਗਾਂ ਨੂੰ ਲੈ ਕੇ ਕੱਲ dharna ਜੀ?
ਤੋ ਅਸੀਂ ਤਾਂ ਦੇਖੋ ਇੱਕ ਆਮ ਆਦਮੀ ਇੱਕ ਸਫ਼ਰ ਕਰ ਰਿਹਾ ਸੀ ਬੱਸ ਤੋਂ ਹੀ ਕਰੇਗਾ, ਉਹਦੀ ਅਗਰ ਬੱਸ ਤੋਂ ਹੀ ਇੱਕ ਡੈਥ ਹੋਈ ਹੈ ਤੇ ਇਹ 'ਚ ਕੀ ਗਵਰਨਮੈਂਟ ਦਾ ਸਹਿਯੋਗ ਦੀ ਜ਼ਰੂਰਤ ਨਹੀਂ ਹੋ ਸਕਦੀ?
ਤੁਹਾਡੇ ਕੋਲੇ ਜਿਵੇਂ ਕੋਈ ਪ੍ਰਸ਼ਾਸਨ, ਆਪਣਾ ਡੀਸੀ ਸਾਹਿਬ ਜਾਂ ਇਸ ਤਰ੍ਹਾਂ ਕੋਈ ਕਿਸੇ ਤਰ੍ਹਾਂ ਦਾ ਕੋਈ ਅਧਿਕਾਰੀ ਨਹੀਂ ਪਹੁੰਚਿਆ?
ਸਰ ਜਿਸ ਤਰੀਕੇ ਦੀ ਉਹ ਲਿਪਾਪੋਤੀ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਜੀ, ਉਹ ਲਿਪਾਪੋਤੀ ਹੀ ਕਵਾਂਗੇ ਅਸੀਂ ਤਾਂ। ਅੱਜ ਤੀਸਰਾ ਦਿਨ ਹੈ, ਤੀਸਰਾ ਦਿਨ ਹੋ ਚੁੱਕਿਆ, ਪਰ ਕਿਸੇ ਵੀ ਪ੍ਰਕਾਰ ਦਾ ਕੋਈ ਅਨਾਉਂਸਮੈਂਟ ਤੁਸੀਂ ਦੱਸ ਦਿਓ, ਤੁਹਾਨੂੰ ਜ਼ਿਆਦਾ ਪਤਾ ਹੁੰਦਾ ਹੈ ਕਿ ਤੁਹਾਨੂੰ ਕਿਸੇ ਕੈਬਨਿਟ ਮਿਨਿਸਟਰ ਜਾਂ ਮੁੱਖ ਮੰਤਰੀ ਜਾਂ ਕਿਸੇ ਵੀ ਐਮਐਲਏ ਤਰਫੋਂ ਕੋਈ ਬਿਆਨ ਆਇਆ ਕਿ ਅਸੀਂ ਇਹ ਸਹਿਯੋਗ ਕਰਾਂਗੇ ਪਰਿਵਾਰਾਂ ਨੂੰ?
ਜਿਹੜੀ ਕਹਿਣ ਦਾ ਮਤਲਬ ਹੈ ਪ੍ਰਸ਼ਾਸਨ ਵੱਲੋਂ ਤੇ punjab ਸਰਕਾਰ ਦੇ ਵੱਲੋਂ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਸਹਾਇਤਾ ਨਹੀਂ ਮਿਲੀ ਅਜੇ ਤੱਕ?
ਬਿਲਕੁਲ ਕੋਈ ਸਹੀ, ਸਿਰਫ ਲਿਪਾਪੋਤੀ ਦੇ ਨਾਂ ਤੋਂ ਕੀਤਾ ਗਿਆ, ਹੋਰ ਕੁਝ ਨਹੀਂ ਗਾ ਇਹੋ ਜਿਹਾ ਜੀ।
ਧੰਨਵਾਦ। ਸੋ ਇਹ ਉਹ ਪਰਿਵਾਰ ਸਾਡੇ ਨਾਲ, ਤਿੰਨ ਪਰਿਵਾਰ ਸਾਡੇ ਨਾਲ ਇਕੱਠੇ ਆ ਤੇ ਇਹਨਾਂ ਦੇ ਵੱਲੋਂ ਕੱਲ ਨੂੰ ਬਹੁਤ ਵੱਡਾ ਜਿਹੜਾ dharna ਲਿਖਿਆ ਗਿਆ ਇਹ ਪਿੰਡ ਚਿਬੜਾ ਵਾਲੇ ਦੇ ਵਿੱਚ, ਤਾਂ ਅਪੀਲ ਵੀ ਇਹਨਾਂ ਦੇ ਵੱਲੋਂ ਕੀਤੀ ਗਈ ਆ ਕਿ ਵੱਧ ਤੋਂ ਵੱਧ ਜਿਹੜੇ ਇੱਥੇ ਲੋਕ ਜਿਹੜੇ ਉਹ ਇੱਥੇ ਪਹੁੰਚਣ ਤੇ ਇਹਨਾਂ ਦਾ ਜਿਹੜਾ ਧਰਨੇ ਦੇ ਵਿੱਚ ਉਹ ਸਾਥ ਦਿੱਤਾ ਜਾਵੇ। ਤਾਂ ਇੱਕ ਵਾਰ ਫਿਰ ਦੱਸ ਦਈਏ ਕਿ ਜ਼ਿਲ੍ਹਾ faridkot ਦੇ ਵਿੱਚ ਨਿਊ ਦੀਪ ਵਾਲੇ ਦੀ ਬੱਸ ਜਿਹੜੀ ਹਾਦਸਾ ਗ੍ਰਸਤ ਹੋਈ ਸੀ ਤਾਂ ਉਹਦੇ ਵਿੱਚ 5 ਪਰਿਵਾਰਾਂ ਦੀ ਜਿਹੜੀ ਮੌਕੇ ਤੇ ਜਾਨ ਚਲੀ ਗਈ ਸੀ, ਤਾਂ ਬਾਅਦ ਦੇ ਵਿੱਚ 4 ਜਿਹੜੀਆਂ ਮੌਤਾਂ ਹੋਰ ਹੋਈਆਂ ਸੀ ਤੇ ਜਿਹੜੇ ਬਾਕੀ ਜ਼ਖਮੀ ਸੀਗੇ ਉਹ ਗੁਰੂ ਗੋਬਿੰਦ ਸਿੰਘ ਮੈਡੀਕਲ ਵਿੱਚ ਭਰਤੀ ਕਰਵਾਏ ਗਏ ਸੀ। ਤਾਂ ਇਹ ਪਰਿਵਾਰ ਜਿਹੜੇ ਇਹਨਾਂ ਨਾਲ ਦੁੱਖ ਸਾਂਝਾ ਕੀਤਾ ਹੈ ਅਸੀਂ, ਤਾਂ ਇਹਨਾਂ ਦਾ ਇਹ ਕਹਿਣਾ ਹੈ ਕਿ ਅਜੇ ਤੱਕ ਸਾਨੂੰ ਜਿਹੜੀ ਉਹ ਇੱਕ ਟਰਾਂਸਪੋਰਟ ਕੰਪਨੀ ਦੀ ਜਿਹੜੀ ਬੱਸ ਸੀਗੀ ਨਿਊ ਦੀ ਬੱਸ, ਉਹਨਾਂ ਵੱਲੋਂ ਵੀ ਸਾਡੇ ਨਾਲ ਕਿਸੇ ਤਰ੍ਹਾਂ ਦਾ ਕੋਈ ਰਾਬਤਾ ਕਾਇਮ ਨਹੀਂ ਕੀਤਾ ਗਿਆ, ਸਾਡੇ ਨਾਲ ਜਿਹੜਾ ਦੁੱਖ ਦੇ ਵਿੱਚ ਉਹ ਨਹੀਂ ਪਹੁੰਚੇ। ਤਾਂ ਸਵੇਰੇ ਜਿਹੜਾ ਬਹੁਤ ਵੱਡਾ dharna ਇਹਨਾਂ ਦੇ ਵੱਲੋਂ ਲਾਇਆ ਜਾ ਰਿਹਾ ਹੈ ਪਿੰਡ ਚਿਬੜਾ ਵਾਲੇ ਦੇ ਵਿੱਚ, ਤਾਂ ਉਸ ਦੇ ਵਿੱਚ ਇਹਨਾਂ ਦੀਆਂ ਕੀ ਮੰਗਾਂ ਉਹ ਤੁਸੀਂ ਦੇਖ ਹੀ ਲਈਆਂ ਏ, ਇਹਨਾਂ ਦੇ ਮੂੰਹੋਂ ਸੁਣ ਹੀ ਲਈਆਂ ਏ। ਤਾਂ ਕੱਲ ਨੂੰ ਜਿਹੜੀ update ਹੋਊਗੀ ਉਹ ਤੁਹਾਡੇ ਨਾਲ ਕੱਲ ਨੂੰ ਹੀ ਸਾਂਝੀ ਕਰਾਂਗੇ। ਮਿਲਦੇ ਹਾਂ ਦਿੱਲੀ ਕ੍ਰਾਈਮ ਦੀ ਅਗਲੀ ਖਾਸ ਰਿਪੋਰਟ ਦੇ ਨਾਲ, ਤਦ ਤੱਕ ਲਈ ਧੰਨਵਾਦ।
Delhi crime nationalnews, नज़र सब पर।